ਸਰਦਾਰ Sukhjinder Singh Randhawa ਨੇ ਹੈਟ੍ਰਿਕ ਆਪਣੀ ਪੂਰੀ ਕਰ ਲਈ ਹੈ। ਜਿਵੇਂ ਕਿ ਅਸੀਂ ਪਹਿਲੀਆਂ ਖਬਰਾਂ ਦੇ ਵਿੱਚ ਦਿੱਤਾ ਸੀ ਕਿ ਉਹ ਹੈਟ੍ਰਿਕ ਲਗਾ ਸਕਦੇ ਨੇ ਤੇ ਉਹਨਾਂ ਨੇ dera baba nanak ਦੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਦੇ ਵਿੱਚ ਪਾ ਦਿੱਤੀ ਹੈ। ਜ਼ਿਕਰਯੋਗ ਹੈ ਕਿ ਉਹ ਉਪ ਮੁੱਖ ਮੰਤਰੀ ਵੀ ਸਨ ਤੇ ਜਿੱਤਣ ਤੋਂ ਬਾਅਦ ਉਹਨਾਂ ਨੇ ਵੱਡੇ ਬਿਆਨ ਵੀ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਲੜਾਈ ਬੜੀ ਸਖਤ ਸੀ ਅਤੇ ਨਾਲ ਹੀ ਉਹਨਾਂ ਨੇ ਪਾਰਟੀ ਦੇ ਅੰਦਰ ਚੱਲ ਰਹੀ ਅੰਤਰਕਲਹ, ਪਾਰਟੀ ਨੂੰ ਘੱਟ ਸੀਟਾਂ ਆਉਣ ਦਾ ਕਾਰਨ ਵੀ ਦੱਸਿਆ ਤੇ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵਧਾਈ ਵੀ ਦਿੱਤੀ ਤੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਉਹਨਾਂ ਨਾਲ ਰਲ ਕੇ ਕੰਮ ਕਰੇਗੀ ਤੇ ਉਹਨਾਂ ਨੂੰ ਪੂਰੀ ਸਪੋਰਟ ਦਿੱਤੀ ਜਾਵੇਗੀ। ਆਓ ਸੁਣਦੇ ਹਾਂ ਇੱਕ ਰਿਪੋਰਟ।
ਕਿ ਮੈਂ 450 ਵੋਟ ਦੀ ਲੀਡ ਨਾਲ ਜਿੱਤਿਆ ਔਰ ਬੜਾ ਟਫ ਮੁਕਾਬਲਾ ਸੀ ਔਰ ਪੂਰੇ ਹਿੰਦੁਸਤਾਨ ਦੀ ਨਜ਼ਰਾਂ ਪੰਜਾਬ ਦੇ ਉੱਪਰ ਸੀਗੀਆਂ। ਔਰ ਮੈਂ ਭਗਵੰਤ ਸਿੰਘ ਮਾਨ ਔਰ ਕੇਜਰੀਵਾਲ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਉਹਨਾਂ ਦੀ ਗ੍ਰੈਂਡ ਸਕਸੈਸ ਤੇ, ਔਰ ਆਸ ਕਰਦਾ ਕਿ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਔਰ ਜਿਹੜੀ ਲਾਅ ਐਂਡ ਆਰਡਰ ਔਰ ਗੈਂਗਿਜ਼ਮ, ਇਹਨੂੰ ਇਹ ਸਰਕਾਰ ਜਿਹੜੀ ਆ ਖਤਮ ਕਰਨ ਦੀ ਕੋਸ਼ਿਸ਼ ਕਰੇਗੀ। ਔਰ ਜੋ ਪਾਕਿਸਤਾਨ ਦੇ ਨਾਲ ਜੋ ਉਧਰਲੀ ਸਾਈਡ ਤੋਂ ਅਸਲਾ ਜਾਂ ਹੈਰੋਇਨ ਜਾਂ ਜੋ ਵੀ ਚੀਜ਼ਾਂ ਜਿਹੜੀਆਂ ਹੁੰਦੀਆਂ, ਡਰੋਨ ਆਉਂਦੇ ਨੇ, ਇਸ ਗਵਰਨਮੈਂਟ ਨੂੰ ਸਾਡੀ ਜਿਹੜੀ ਪਾਰਟੀ ਹੈ ਪੂਰੀ ਸਪੋਰਟ ਕਰੇਗੀ ਗੁੰਡਾਇਜ਼ਮ ਨੂੰ ਖਤਮ ਕਰਨ ਲਈ ਔਰ ਪਾਕਿਸਤਾਨ ਦੇ ਨਾਲ ਜਿਹੜਾ ਕੋਈ ਉਹਨਾਂ ਦੇ ਨਾਪਾਕ ਇਰਾਦੇ ਨੇ, ਉਹਨਾਂ ਲਈ ਅਸੀਂ ਪੂਰੇ ਡਟ ਕੇ ਇਹਨਾਂ ਦੇ ਨਾਲ ਖਲੋਵਾਂਗੇ। ਵੇਖੋ, ਗੱਲ ਸੁਣੋ, ਤੇ ਇਹਦੇ ਵਿੱਚ ਇੱਕ ਮੈਂ ਜ਼ਰੂਰ ਚੀਜ਼ ਕਵਾਂਗਾ ਕਿ ਸਾਨੂੰ ਆਤਮ ਮੰਥਨ ਜਿਹੜਾ ਕਰਨਾ ਪਏਗਾ ਔਰ ਲੀਡਰਾਂ ਦੀ ਇਨਡਿਸਪਲਿਨ, ਲੀਡਰਾਂ ਦਾ ਬੋਲਣਾ, ਹਰ ਰੋਜ਼ ਜੇ ਚੀਫ ਮਿਨਿਸਟਰ ਕੋਈ ਸਟੇਟਮੈਂਟ ਦਿੰਦਾ ਸੀ ਜਾਂ ਪੰਜਾਬ 'ਚ ਕੋਈ ਡਿਸੀਜਨ ਲੈਂਦੇ ਸੀ ਪਬਲਿਕ ਦੀ ਫੇਵਰ 'ਚ, ਉਹਦੇ ਨੈਕਸਟ ਡੇ ਹੀ ਉਹਦੇ ਅਗੇਂਸਟ ਸਟੇਟਮੈਂਟ ਆਉਣੀ, ਇਹਦੇ ਨਾਲ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ। ਔਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਸੋਚਣ ਲਈ ਮਜਬੂਰ ਹੋ ਗਏ ਕਿ ਜੇ ਇਹਨਾਂ ਦਾ ਆਪਣਾ ਹੀ ਜਿਹੜਾ ਇਨ ਹਾਊਸ ਆਰਡਰ ਨਹੀਂ ਤੇ ਸਾਡੇ ਨਾਲ ਇਹ ਕੀ ਕਿਵੇਂ ਸਾਨੂੰ ਇਹ ਲੈ ਕੇ ਚੱਲਣਗੇ। ਇਸ ਲਈ ਕਾਂਗਰਸ ਦੇ ਵਿੱਚ ਜਿਹੜੀ ਡਿਸਪਲਿਨ ਨੂੰ ਜਿਹੜਾ ਇਹ ਬੜਾ ਰੱਖਣਾ ਪਏਗਾ। ਔਰ ਮੈਨੂੰ ਯਾਦ ਆ ਕਿ ਜਦੋਂ ਤੱਕ ਰਾਹੁਲ ਗਾਂਧੀ, ਰਾਜੀਵ ਗਾਂਧੀ ਸੀ ਜਾਂ ਹੋਰ ਸੀਗੇ, ਕਾਂਗਰਸ ਦੇ ਵਿੱਚ ਬਹੁਤ ਡਿਸਪਲਿਨ ਸੀਗਾ। ਐਤਕੀ ਜਿਹੜਾ ਵੇਖਣ ਚ ਆਇਆ ਕਿ ਡਿਸਪਲਿਨ ਨਾਂ ਦੀ ਕੋਈ ਚੀਜ਼ ਨਹੀਂ ਸੀ, ਇਹਦੇ ਨਾਲ ਵੀ ਕਾਂਗਰਸ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਚੰਨੀ ਨੂੰ ਸੀਐਮ ਚਿਹਰਾ ਅਨਾਉਂਸ ਕਰਨਾ ਕੋਈ ਨੁਕਸਾਨ ਨਹੀਂ
ਨਹੀਂ, ਵੇਖੋ, ਗੱਲ ਸੁਣ, ਇਹੋ ਜਿਹੀ ਚੀਜ਼ ਨਹੀਂ। ਇਹ ਜ਼ਰੂਰ ਹੈ ਕਿ ਚੀਫ ਮਿਨਿਸਟਰ ਬੜਾ ਵਧੀਆ ਚੱਲੇ ਨੇ ਔਰ ਜਿਹੜੇ ਡਿਸੀਜਨ ਲੈਣੇ, ਪਰ ਚੀਫ ਮਿਨਿਸਟਰ ਦੇ ਨਾਲ ਜਿਸ ਵੇਲੇ ਉਹਦੀਆਂ ਲੱਤਾਂ ਖਿੱਚੀਆਂ ਜਾਣ ਤੇ ਉਹਨੂੰ as a chief minister act ਨਾ ਕਰਨ ਦਿੱਤਾ ਜਾਵੇ ਤੇ ਜਾਂ ਉਹਨੂੰ ਐਜ ਏ ਚੀਫ ਮਿਨਿਸਟਰ ਉਹਦੀ ਰਿਸਪੈਕਟ ਨਾ ਕੀਤੀ ਜਾਵੇ, ਉਹਦੇ 'ਚ ਲੋਕਾਂ ਦੇ ਮਨ 'ਚ ਸ਼ੰਕੇ ਜ਼ਰੂਰ ਆਏ ਨੇ।
ਲੱਗਦਾ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਦਾ ਚਿਹਰਾ ਬਣ ਕੇ ਕਾਮਯਾਬ ਹੋ ਜਾਣਗੇ?
ਵੇਖੋ, ਗੱਲ ਸੁਣ, ਮੈਂ ਤੇ ਅਰਦਾਸ ਹੀ ਕਰੂੰਗਾ ਕਿਉਂਕਿ ਪੰਜਾਬ ਦੀ ਜੋ ਸਿਚੁਏਸ਼ਨ ਆ, ਜੋ ਪੰਜਾਬ ਐਕਸਪਲੋਸਿਵ ਤੇ ਬੈਠਾ ਔਰ ਜੋ ਪਾਕਿਸਤਾਨ ਦੇ ਇਰਾਦੇ ਨੇ ਜਾਂ ਜਿੰਨਾ ਕੁਝ ਪਾਕਿਸਤਾਨ ਤੋਂ ਪੰਜਾਬ ਚ ਆ ਰਿਹਾ, ਉਹ ਲਈ ਮੈਂ ਤੇ ਅਰਦਾਸ ਕਰੂੰਗਾ ਕਿ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਕਾਮਯਾਬ ਹੋਣ ਔਰ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਆ ਜਾਂ ਸ਼ਾਂਤੀ ਆ, ਇਹਨੂੰ ਬਰਕਰਾਰ ਰੱਖਣ।
ਆਪਣੀ ਅਕਾਲੀ ਦਲ ਬਾਰੇ ਕੀ ਕਹੋਗੇ? ਅਕਾਲੀ ਦਲ ਤਾਂ
ਨਹੀਂ, ਵੇਖੋ, ਗੱਲ ਸੁਣੋ, ਇੱਕ ਚੀਜ਼ ਤੇ ਹੈਗੀ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਜਿਹੜਾ ਗੁਰੂ ਘਰ ਨਾਲ ਧੋਖਾ ਕਰੇਗਾ, ਬੇਸ਼ੱਕ ਉਹਦੇ 'ਚ ਕੈਪਟਨ ਅਮਰਿੰਦਰ ਸਿੰਘ ਜਾਂ ਥੋੜ੍ਹੇ ਥੋੜ੍ਹੇ ਅਸੀਂ ਵੀ ਸੀਗੇ, ਤੇ ਗੁਰੂ ਸਾਹਿਬ ਨੇ ਪ੍ਰਸ਼ਾਦ ਸਾਨੂੰ ਬਰਾਬਰ ਦਾ ਹੀ ਦਿੱਤਾ।
ਹਾਰ ਦੀ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਸਰ?
ਮੈਂ ਦੱਸਦਾ, ਨਹੀਂ, ਮੈਂ ਟਿਕਟਾਂ ਦੀ ਵੰਡ 'ਚ ਹਮੇਸ਼ਾ ਹੀ ਟਿਕਟਾਂ ਦੀ ਵੰਡ ਹੁੰਦੀ ਆ। ਮੈਂ ਇਹ ਕਹਿਣਾ ਕਿ ਕਾਂਗਰਸ 'ਚ ਇਨਡਿਸਪਲਿਨ ਨੇ ਜ਼ਿਆਦਾ ਨੁਕਸਾਨ ਕੀਤਾ।